ठीक है। वो क्या चीज़ है वो जो अंदर में है?
ये गुरु ग्रंथ है।
गुरु ग्रंथ साहिब।
हाँ।
अच्छा जी।
ଏখাନେ ଯୋଉ ଅଛି, ନାନକଙ୍କର କଡ଼ା है।
नानक जी का कड़ा।
କଡ଼ା, ଛୁରା है।
छुरा।
ଆଉ ଗୁରୁ ଗୋବିନ୍ଦ ସିଂଙ୍କ ହାତ ଲେଖା ଏখাନେ ଅଛି।
अच्छा जी।
ପୂଜା ହଉଛି ଆଉ।
बताओ कि गुरु नानक साहब जी कड़ाह प्रसाद को पंजा लगाते हैं जो।
पंजा लगाए।
ଆଜି ପାଞ୍ଚ ଆଙ୍ଗୁଳି ଚିହ୍ନ ଲାଗିଥାଏ ଏଇ ଯୋଉ କଡ଼ା ପ୍ରସାଦ।
जब आप पूजा करते हो, कड़ाह प्रसाद का अंदर भोग लगवाते हो, तो गुरु नानक साहब जी के हाथ का चिन्ह होता है, हाथों से।
ପାଞ୍ଚ ପଡ଼େ, ଏକ ପଡ଼େ, ଦୁଇ ପଡ଼େ, ତିନି।
अच्छा, मतलब आपको पता चल जाता है, चाहे एक उंगली है, चाहे दो है, चाहे सारा हाथ है, है ना?
ଚିହ୍ନ पड़ेगा।
अच्छा, होता ही होता है। नानक देव जी को आप कैसे मतलब बोलते हो पूजा थोड़ा?
ଏକ ଓଙ୍କାର ସତନାମ କରତା ਪੁਰਖ ਨਿਰਭୟ ਨਿਰਵੈਰ ਅਕਾਲ ਮੂਰਤੀ ਅਜੂਨੀ ਸੈਭੰ।
ਬਾਬਾ ਜੀ ਨੇ ਕਿਹਾ ਵੀ अमेरिका से यहाँ पे बंदे आए थे, उन्होंने गुरु गोबिंद सिंह जी का कड़ा मांगा था आपसे, और कितने पैसे बोले थे उन्होंने? 1 करोड़।
रुपया दिया।
आपने नहीं दिया। ओ वाहेगुरु। ਅੱਛਾ ਜੀ, ਓ ਵਾਹਿਗੁਰੂ। ਇਹਨਾਂ ਨੇ ਦੱਸਿਆ ਵੀ ਇਹ ਗੁਰੂ ਨਾਨਕ ਸਾਹਿਬ ਜੀ ਦਾ ਪਲੰਘ ਆ ਤੇ ਇੱਥੇ ਆ ਕੇ यहाँ पे उन्होंने विश्राम किया था।
हाँ, यहाँ पे।
ਵਾਹਿਗੁਰੂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਓੜੀਸਾ। ਆ ਜਿਹੜੀ ਮੇਰੇ ਪਿਛਲੇ ਪਾਸੇ ਸੜਕ ਜਾ ਰਹੀ ਆ, ਇਹ ਸਿੱਧੀ ਜਾ ਰਹੀ ਆ ਪੁਰੀ ਨੂੰ। ਪੁਰੀ ਪਹੁੰਚਣ ਤੋਂ ਪਹਿਲਾਂ ਰਾਹ ਦੇ ਵਿੱਚ ਜਿਹੜੇ ਇਤਿਹਾਸਿਕ ਸਥਾਨ ਆ ਰਹੇ ਨੇ, ਮੈਂ ਉਹਨਾਂ ਦੇ ਦਰਸ਼ਨ ਕਰਵਾ ਰਿਹਾ, ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਪੁਰੀ ਵਾਲੇ ਪਾਸੇ ਨੂੰ ਜਾ ਰਹੇ ਸੀ ਵੈਸਟ ਬੰਗਾਲ ਤੋਂ, ਤਾਂ ਇਸ ਰਸਤੇ ਥਰੂ ਹੋ ਕੇ ਗਏ ਸੀ। ਜਿਹੜੇ ਆਪਣੇ ਰਾਹਾਂ ਦੇ ਵਿੱਚ ਥਾਵਾਂ ਆਉਣਗੀਆਂ, ਉਹਨਾਂ ਇਤਿਹਾਸਿਕ ਥਾਵਾਂ ਦੇ ਦਰਸ਼ਨ ਕਰਵਾਵਾਂਗੇ। ਪਰ ਉਸ ਤੋਂ ਪਹਿਲਾਂ ਆਪਣੀਆਂ ਜਿਹੜੀਆਂ ਨਜ਼ਰਾਂ ਤੋਂ ਪਰੇ ਇੱਕ ਐਸਾ ਸਥਾਨ ਆ ਜੀ ਗੁਰੂ ਨਾਨਕ ਸਾਹਿਬ ਜੀ ਦਾ, ਜਿਹੜਾ ਆਪਾਂ ਨੂੰ ਤਾਂ ਨਹੀਂ ਪਤਾ, ਪਰ ਪੁਰਾਣੇ ਟਾਈਮਾਂ ਦਾ ਗੁਰੂ ਨਾਨਕ ਸਾਹਿਬ ਜੀ ਦਾ ਬੂਟਾ ਲਾਇਆ ਹੋਇਆ। ਉਹ ਲੋਕ ਅੱਜ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਪੂਜਦੇ ਨੇ। ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਉਹਨਾਂ ਨੇ ਇੱਕ ਮੰਦਿਰ ਵੀ ਬਣਾਇਆ ਹੋਇਆ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਵੇਂ ਆਪਾਂ ਕੜਾਹ ਪ੍ਰਸ਼ਾਦ ਨੂੰ ਭੋਗ ਲਾਉਣੇ ਆ ਨਾ ਕਿਰਪਾਨ ਦੇ ਨਾਲ, ਤਾਂ ਉੱਥੇ ਗੁਰੂ ਨਾਨਕ ਸਾਹਿਬ ਜੀ ਆਪ ਹਾਜ਼ਰ ਨਾਜ਼ਰ ਨੇ। ਤੇ ਉਹਨਾਂ ਲੋਕਾਂ ਦੀ ਇਹ ਸ਼ਰਧਾ ਵੀ ਜਦੋਂ ਉਹ ਕੜਾਹ ਪ੍ਰਸ਼ਾਦ ਦਾ ਭੋਗ ਲਵਾਉਂਦੇ ਨੇ, ਤਾਂ ਗੁਰੂ ਨਾਨਕ ਸਾਹਿਬ ਜੀ ਉਹਦੇ ਵਿੱਚ ਆਪਦੇ ਹੱਥ ਨਾਲ, ਆਪਦੇ ਪੰਜੇ ਨਾਲ ਉਸ ਭੋਗ ਨੂੰ ਛਕਦੇ ਨੇ ਤੇ ਸਾਨੂੰ ਉਸ ਨਿਸ਼ਾਨ ਦਾ ਪਤਾ ਲੱਗਦਾ। ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਉਹ ਭੋਗ ਲਵਾਉਂਦੇ ਨੇ, ਤਾਂ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਭੋਗ ਲਵਾ ਲਿਆ, ਭੋਗ ਲਾ ਲਿਆ, ਤਾਂ ਉਹ ਚੈੱਕ ਕਰਦੇ ਨੇ ਕੜਾਹ ਪ੍ਰਸ਼ਾਦ ਨੂੰ। ਜੇ ਉੱਥੇ ਗੁਰੂ ਨਾਨਕ ਸਾਹਿਬ ਜੀ ਦੇ ਹੱਥ ਦੇ, ਗੁਰੂ ਨਾਨਕ ਸਾਹਿਬ ਜੀ ਦੇ ਪੰਜੇ ਦੇ ਨਿਸ਼ਾਨ ਹੁੰਦੇ ਨੇ, ਉਸ ਤੋਂ ਬਾਅਦ ਉਹ ਦੇਗ ਨੂੰ ਛਕਦੇ ਨੇ। ਜੇ ਉੱਥੇ ਪੰਜੇ ਦਾ ਨਿਸ਼ਾਨ ਗੁਰੂ ਨਾਨਕ ਸਾਹਿਬ ਜੀ ਦਾ ਨਾ ਹੋਵੇ, ਤਾਂ ਉਹ ਲੋਕ ਇਹ ਕਹਿੰਦੇ ਨੇ ਬਈ ਗੁਰੂ ਨਾਨਕ ਸਾਹਿਬ ਜੀ ਸਾਡੇ ਕੋਲੋਂ ਖੁਸ਼ ਨਹੀਂ ਹੈਗੇ ਤੇ ਉਹ ਦੇਗ ਅੱਗੇ ਵਰਤਾਉਂਦੇ ਵੀ ਨਹੀਂ ਹੈਗੇ। ਇਹ ਉਹਨਾਂ ਲੋਕਾਂ ਦੀ ਸ਼ਰਧਾ ਦੀ ਗੱਲ ਆ। ਆਪਾਂ ਉਹ ਮੰਦਿਰ ਦੇਖ ਕੇ ਆਉਣੇ ਆ। ਬਿਰੰਚੀਪੁਰ ਜਗ੍ਹਾ ਦਾ ਨਾਮ ਆ ਜੀ।
ਜਾਮੂ ਝਾੜੀ, ਇਹ ਕੀ ਲਿਖਿਆ ਹੋਇਆ ਉੱਥੇ? ਜਾਮੂ ਝਾੜੀ। ਜਾਮੂ ਝਾੜੀ ਜਗ੍ਹਾ ਦਾ ਨਾਮ ਆ ਜੀ। ਇੱਥੋਂ ਸੜਕ ਮੁੜਦੀ ਆ ਅੰਦਰ ਨੂੰ। ਨਹੀਂ ਤੁਸੀਂ ਗੂਗਲ ਤੇ ਕਦੇ ਵੀ ਗੁਰਦੁਆਰਾ ਬਰੰਚੀਪੁਰ ਭਰੋਗੇ ਤਾਂ ਤੁਹਾਨੂੰ ਉਹ ਗੁਰਦੁਆਰੇ ਦੀ ਵੀਡੀਓਜ਼ ਜਾਂ ਉਹਦੀਆਂ ਫੋਟੋਆਂ ਨਿਕਲ ਆਉਣਗੀਆਂ ਬਾਹਰ। ਪਰ ਉਹ ਪੁਰਾਣੇ ਟਾਈਮਾਂ ਦੇ ਵਿੱਚ ਇੱਕ ਮੰਦਿਰ ਹੁੰਦਾ ਸੀ, ਅੱਜ ਉਹਦੀ ਕਿਵੇਂ ਦੀ ਦਿੱਖ ਆ ਉਹ ਆਪਾਂ ਜਾ ਕੇ ਦੇਖਦੇ ਹਾਂ। ਤੇ ਜਿਵੇਂ ਆਪਾਂ ਗੁਰੂ ਨਾਨਕ ਸਾਹਿਬ ਜੀ ਦੀ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਆਪਾਂ ਧੰਨ ਗੁਰੂ ਨਾਨਕ ਜਿਵੇਂ ਕਹਿ ਦਿੰਦੇ ਹਾਂ, ਤਾਂ ਉਹ ਗੁਰੂ ਨਾਨਕ ਸਾਹਿਬ ਜੀ ਦੀ ਜੈ ਬੁਲਾਉਂਦੇ ਨੇ, ਜੈ ਗੁਰੂ ਨਾਨਕ ਕਹਿੰਦੇ ਨੇ ਉਹ ਬੰਦੇ। ਤੇ ਉਹ ਸਿੱਖ ਧਰਮ ਨੂੰ ਬਿਲੋਂਗ ਨਹੀਂ ਕਰਦੇ, ਪਰ ਗੁਰੂ ਨਾਨਕ ਸਾਹਿਬ ਜੀ ਦਾ ਉਹ ਟਾਈਮਾਂ ਦਾ ਬੂਟਾ ਲਾਇਆ ਹੋਇਆ ਉਹਨਾਂ ਨੇ ਅੱਜ ਵੀ ਹਰਾ ਰੱਖਿਆ। ਸਾਹਮਣੇ ਲਿਖਿਆ ਹੋਇਆ ਜੀ ਕੁਸੁਮ ਫੈਮਿਲੀ ਰੈਸਟੋਰੈਂਟ। ਇਹ ਨਵਾਂ ਹੀ ਬਣਿਆ ਸੀ ਕੋਈ ਹੋਟਲ ਤੇ ਇੱਥੇ ਆਪਾਂ ਰੁਕੇ ਸੀ। 1300 ਰੁਪਏ ਦਾ ਇਹਨਾਂ ਨੇ ਮੈਨੂੰ ਕਮਰਾ ਦਿੱਤਾ ਸੀ ਏਸੀ ਵਾਲਾ। ਨਾਨ ਏਸੀ ਮੈਨੂੰ ਪਸੰਦ ਨਹੀਂ ਆਇਆ ਤਾਂ ਕਰਕੇ। ਤੇ ਹੁਣ ਮੋਟਰਸਾਈਕਲ ਤੇ ਲਗਭਗ ਸਮਾਨ ਸਾਰਾ ਪੈਕ ਆ ਤੇ ਗਰਮ ਹੋ ਰਿਹਾ ਮੋਟਰਸਾਈਕਲ। ਇੱਥੋਂ ਸਾਰਾ 7-8 ਕਿਲੋਮੀਟਰ ਜਾਣਾ ਆਪਾਂ। ਆਹ ਜਿਹੜੇ ਪਿਛਲੇ ਪਾਸੇ ਜੰਗਲ ਤੁਸੀਂ ਦੇਖ ਰਹੇ ਹੋ, ਇੱਥੋਂ ਇਹ ਰਾਹ ਮੁੜਦਾ। ਇੱਧਰਲੇ ਪਾਸੇ ਹੈ ਜੀ ਗੁਰਦੁਆਰਾ ਬਰੰਚੀਪੁਰ। ਆਪਣੇ ਹੋਟਲ ਤੋਂ 9 ਕਿਲੋਮੀਟਰ ਦਾ ਰਾਹ ਤੇ 15 ਮਿੰਟ ਲੱਗਣਗੇ ਪਹੁੰਚਣ ਦੇ। ਮੇਨ ਰੋਡ ਤੋਂ ਥੋੜ੍ਹਾ ਜਿਹਾ ਹਟ ਕੇ ਆ ਪਿੰਡ ਪਿਛਲੇ ਪਾਸੇ ਨੂੰ, ਬਿਰੰਚੀਪੁਰ ਕਿਹਾ ਜਾਂਦਾ। ਮੈਂ ਸਪੈਲਿੰਗ ਸਪੂਲਿੰਗ ਸਾਰਾ ਕੁਝ ਮੈਂਸ਼ਨ ਕਰ ਦੂੰਗਾ, ਐਡਰੈਸ ਵੀ ਬਕਾਇਦਾ ਮੈਂਸ਼ਨ ਕਰ ਦੂੰਗਾ ਵੀ ਤੁਸੀਂ ਜਾਣਾ ਕਿਵੇਂ ਆ ਤੇ ਕਿਹੜੇ ਰੋਡ ਤੇ ਪਿੰਡ ਬਣਿਆ ਹੋਇਆ। ਫਿਲਹਾਲ ਉੱਥੇ ਆਪਾਂ ਪਹੁੰਚਦੇ ਹਾਂ। ਸਵੇਰੇ 7:30 ਵਜੇ ਦਾ ਟਾਈਮ ਹੋਇਆ। ਜਿੰਨਾ ਚਿਰ ਆਪਾਂ ਗਰਮੀ 'ਚ ਘੁੰਮਾਂਗੇ, ਓੜੀਸਾ ਵਾਲੇ ਪਾਸੇ ਨੂੰ ਘੁੰਮਾਂਗੇ, ਓਨਾ ਚਿਰ ਸਵੇਰੇ ਸਵੇਰੇ ਸਦੇਹਾਂ ਜਾਣ ਦੀ ਕੋਸ਼ਿਸ਼ ਕਰਾਂਗੇ। ਆ ਇੱਧਰ ਮੁੜ ਗਿਆ ਜੀ ਮੋੜ। ਉਹ ਸਾਈਡ ਤੇ ਬੋਰਡ ਲੱਗਿਆ ਹੋਇਆ ਜਾਮੂ ਝਾੜੀ, JAMUJHADI, ਜਾਮੂ ਝਾੜੀ। ਇੱਧਰ ਕੀ ਲਿਖਿਆ ਹੋਇਆ? ਅਡਾਨੀ ਪੋਰਟ। ਲੋ ਜੀ, ਅਡਾਨੀ ਦਾ ਪੋਰਟ ਵੀ ਬਣਿਆ ਹੋਇਆ ਇੱਧਰਲੇ ਪਾਸੇ। ਇੱਧਰ ਨੂੰ ਜਾਣਾ ਆਪਾਂ। ਇੱਧਰ ਮੁੜ ਗਿਆ ਜੀ ਮੋੜ ਬਰੰਚੀਪੁਰ ਨੂੰ। ਹੁਣ ਆਪਾਂ 2-2.5 ਕਿਲੋਮੀਟਰ ਸਿੱਧਾ ਹੀ ਜਾਣਾ। ਨਿੱਕਾ ਜਿਹਾ ਇੱਕ ਪਿੰਡ ਬਣਿਆ ਹੋਇਆ। ਲੋਕਾਂ ਦੇ ਕੱਚੇ ਘਰ ਨੇ ਇੱਧਰਲੇ ਪਾਸੇ, ਛੱਪੜ ਛੁੱਪੜ ਬਣੇ ਹੋਏ ਨੇ ਬਹੁਤ। ਇੱਕ ਦੋ ਵਾਰ ਸਿੱਖ ਜਿਹੜੀਆਂ ਸੰਸਥਾਵਾਂ ਨੇ, ਇੱਕ ਦੋ ਵਾਰ ਤਾਂ ਨਹੀਂ, ਮਤਲਬ ਉਹਨਾਂ ਕੋਲ ਸਿੱਖ ਸੰਸਥਾਵਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਸ਼ਾਇਦ ਜੇ ਮੈਂ ਉਹਨਾਂ ਨੂੰ ਕਹਾਂ ਵੀ ਮੈਂ ਪੰਜਾਬ ਤੋਂ ਆਇਆ ਤਾਂ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦੇਣਗੇ। ਕਈ ਵਾਰ ਇਹ ਹੁੰਦਾ ਵੀ ਅਗਲਿਆਂ ਨੂੰ ਹੁੰਦਾ ਵੀ ਪਤਾ ਨਹੀਂ ਕੌਣ ਆ ਗਏ, ਕਿਉਂ ਸਾਡੀ ਵੀਡੀਓ ਬਣਾ ਰਹੇ ਨੇ, ਕਿਉਂ ਗੁਰੂ ਘਰ ਦੀ ਜਾਂ ਕਿਉਂ ਮੰਦਿਰ ਦੀ ਵੀਡੀਓ ਬਣਾ ਰਹੇ ਨੇ, ਵੀ ਕੱਲ੍ਹ ਨੂੰ ਕਿਤੇ ਕੋਈ ਐਕਸ਼ਨ ਨਾ ਲੈ ਲੈਣ। ਜਿਵੇਂ ਇੱਕ ਵਾਰੀ ਅਸੀਂ ਤਾਮਿਲਨਾਡੂ ਗਏ ਸੀ ਤਾਂ ਉੱਥੇ ਬਾਬਾ ਸ਼੍ਰੀ ਚੰਦ ਜੀ ਦਾ ਮੱਠ ਬਣਿਆ ਹੋਇਆ ਸੀ। ਅਸੀਂ ਗਏ ਦਰਸ਼ਨ ਕਰਨ ਵਾਸਤੇ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਪੁੱਤਰ ਸੀ ਜੀ, ਅਸੀਂ ਇਹਨਾਂ ਦੇ ਸਥਾਨ ਦੇ ਦਰਸ਼ਨ ਕਰਨ ਆਏ ਹਾਂ। ਤਾਂ ਉਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲ੍ਹਿਆ। ਉਹ ਕਹਿੰਦੇ ਵੀ ਨਹੀਂ, ਤੁਸੀਂ ਅੰਦਰ ਨਹੀਂ ਆ ਸਕਦੇ। ਫਿਰ ਉਹਨਾਂ ਨਾਲ ਗੱਲਬਾਤ ਕੀਤੀ ਹੋਰ, ਮੈਂ ਕਿਹਾ ਜੀ ਬਹੁਤ ਦੂਰ ਤੋਂ ਆਏ ਹਾਂ ਜੀ, ਅਸੀਂ ਜਾਂਦੇ ਕਰਦੇ ਰਹਿੰਦੇ ਹਾਂ ਸਥਾਨਾਂ ਤੇ, ਵੀ ਅਸੀਂ ਦਰਸ਼ਨ ਹੀ ਕਰਨੇ ਨੇ ਇਕੱਲੇ। ਕਿਉਂਕਿ ਉਹਨਾਂ ਨੂੰ ਡਰ ਸੀ ਵੀ ਕਿਤੇ ਪੰਜਾਬ ਦੀਆਂ ਕਮੇਟੀਆਂ ਨੂੰ ਨਾ ਪਤਾ ਲੱਗ ਜੇ ਵੀ ਗੁਰੂ ਨਾਨਕ ਸਾਹਿਬ ਜੀ ਦੀ ਕੋਈ ਥਾਂ ਸੀ ਜਾਂ ਜਿਵੇਂ ਵੀ, ਮਤਲਬ ਉਹਨਾਂ ਨੂੰ ਖਤਰਾ ਤਾਂ ਹੁੰਦਾ ਹੀ ਹੈ ਨਾ, ਜਾਂ ਅਗਲਾ ਕਹਿੰਦਾ ਵੀ ਸਾਡੀ ਥਾਂ ਨਾ ਆਉਣ ਵਾਲੇ ਟਾਈਮਾਂ 'ਚ ਦੱਬ ਲੈਣ ਜਾਂ ਜਿਵੇਂ ਵੀ। ਫਿਰ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕੀਤੀ ਆ, ਫਿਰ ਉਹਨਾਂ ਨੇ ਸਾਨੂੰ ਅੰਦਰ ਆਉਣ ਦਿੱਤਾ। ਉਹ ਕਹਿੰਦੇ ਵੀ ਅੰਦਰ ਆ ਜਾਓ, ਕੋਈ ਗੱਲ ਨਹੀਂ, ਪਰ ਵੀਡੀਓ ਨਾ ਬਣਾਇਓ। ਮੈਂ ਕਿਹਾ ਚਲੋ ਅਸੀਂ ਵੀਡੀਓ ਵੀ ਨਹੀਂ ਬਣਾਉਂਦੇ। ਫਿਰ ਅਸੀਂ ਵੀਡੀਓ ਨਹੀਂ ਬਣਾਏ, ਫਿਰ ਅਸੀਂ ਅੰਦਰ ਜਾ ਕੇ ਦੇਖ ਕੇ ਆਏ ਹਾਂ। ਤਾਂ ਉਹੀ ਮੈਨੂੰ ਕਈ ਵਾਰ ਸ਼ੰਕਾ ਹੁੰਦੀ ਆ ਵੀ ਐਸੀ ਥਾਂ ਤੇ ਜਦੋਂ ਆਪਾਂ ਜਾਂਦੇ ਹਾਂ ਤਾਂ ਆਪਾਂ ਨੂੰ ਵੀਡੀਓ ਬਣਾਉਣ ਤੋਂ ਰੋਕਣਗੇ ਪਤਾ ਨਹੀਂ ਨਾ। ਲੋ ਜੀ, ਜਮਾਂ ਨੇੜੇ ਪਹੁੰਚ ਗਏ ਆਪਾਂ, 100 ਮੀਟਰ ਰਹਿ ਗਿਆ ਜੀ। यहाँ पे वो मंदिर गुरुद्वारा गुरु नानक देव जी का, उसके दर्शन करने हैं। सामने है, ठीक। ਇਧਰ ਭੀੜੀ ਜਿਹੀ ਗਲੀ ਜਾਂਦੀ ਸੀ, ਮੈਂ ਇੱਕ ਵਾਰੀ ਪੁੱਛ ਕੇ ਜਾਈਏ। ਅੱਛਾ, ਉਹ ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਬਸੰਤੀ ਰੰਗ ਦਾ। ਆਹ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਜੀ। ਸਭ ਤੋਂ ਉੱਪਰ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਜੀ, ਫਿਰ ਇੰਗਲਿਸ਼ ਦੇ ਵਿੱਚ, ਫਿਰ ਇਹਨਾਂ ਦੀ ਉੜੀਆ ਭਾਸ਼ਾ ਦੇ ਵਿੱਚ। ਇਧਰਲੇ ਪਾਸੇ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ। ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਜਿੰਨਾ ਵੀ ਮੈਨੂੰ ਪਤਾ ਇਸ ਚੀਜ਼ ਬਾਰੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ। ਜੇ ਕੋਈ ਆਪਾਂ ਨੂੰ ਇੱਥੋਂ ਮਿਲ ਜਾਂਦੇ ਨੇ ਤਾਂ ਉਹਨਾਂ ਕੋਲੋਂ ਆਪਾਂ ਪੁੱਛ ਲਾਂਗੇ। ਇਸ ਸਥਾਨ ਤੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ ਨੇ। ਹੁਣ ਆਪਾਂ ਨੂੰ ਇਹ ਥਾਂ ਦਾ ਨਹੀਂ ਪਤਾ ਸੀ। ਇੰਟਰਨੈਟ ਦੇ ਉੱਤੇ ਇਸ ਗੁਰੂ ਘਰ ਦੀਆਂ ਫੋਟੋਆਂ, ਵੀਡੀਓ ਮਿਲ ਜਾਂਦੀਆਂ ਨੇ। ਇੱਥੇ ਇੱਕ ਮਾਤਾ ਜੀ ਆਏ ਸੀ, ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਜੀ ਦਰਸ਼ਨ ਕਰਨ ਜਾਣਾ। ਉਹ ਕਹਿੰਦੇ ਮੈਂ ਬੁਲਾ ਕੇ ਲੈ ਕੇ ਆਉਣੀ ਆ ਪੁਜਾਰੀ ਨੂੰ, ਕਿਉਂਕਿ ਇੱਥੇ ਕੋਈ ਗ੍ਰੰਥੀ ਸਿੰਘ ਤਾਂ ਪਾਠੀ ਸਿੰਘ ਤਾਂ ਹੈ ਨਹੀਂ। ਹੁਣ ਉਹ ਪੁਜਾਰੀ ਕਿਹੜੀ ਚੀਜ਼ ਦੀ ਇੱਥੇ ਪੂਜਾ ਕਰਦੇ ਨੇ ਜਾਂ ਪਾਠ ਕਰਦੇ ਨੇ, ਉਹ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਉਹਨਾਂ ਨੂੰ ਹਿੰਦੀ ਆਉਂਦੀ ਹੋਈ, ਕਿਉਂਕਿ ਜਿਹੜੀ ਇੱਥੇ ਆਂਟੀ ਆਈ ਸੀ ਉਹਨੂੰ ਹਿੰਦੀ ਨਹੀਂ ਆਉਂਦੀ ਸੀ ਤੇ ਇਸ਼ਾਰਿਆਂ ਨਾਲ ਹੀ ਉਹਨੂੰ ਸਮਝਾਇਆ ਵੀ ਅੰਦਰ ਜਾਣਾ। ਆਹ ਜਿਹੜੇ ਘਰ 'ਚ ਸ਼ੈੱਡ ਪਿਆ ਹੋਇਆ, ਕਹਿੰਦੇ ਇਸ ਘਰ 'ਚ ਰਹਿੰਦਾ ਪੁਜਾਰੀ। ਉਹਦਾ ਕੁੰਡਾ ਹੀ ਲੱਗਿਆ ਹੋਇਆ, ਪਰ ਆਪਾਂ ਕਿਸੇ ਨੂੰ ਪੁੱਛ ਕੇ ਹੀ ਜਾਵਾਂਗੇ ਅੰਦਰ।
ਹਾਂਜੀ, ਹਾਂਜੀ, ਵਾਹਿਗੁਰੂ, ਧੰਨ ਗੁਰੂ ਨਾਨਕ।
ପୂଜା ହେଇନି, ପୂଜାରୀ ଆସିକି ପୂଜା କରିବେ।
पूजा कब हुई थी पूजा अब?
ନା, ପୂଜା ଆମର ହୁଏ।
हाँ।
ସକାଳେ ସନ୍ଧ୍ୟା ପୂଜା ହୁଏ।
कल?
ପୂଜା होगा, କିନ୍ତୁ ପୂଜାରୀ ଆସିଲେ ପୂଜା କରିବେ ଆଉ ଖାଲି ଆପଣ ଦେଖିକି ଯାଆନ୍ତୁ।
अच्छा, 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 ठीक है। हाँ, मोटरसाइकिल पे जा रहा हूँ पुरी। पंजाब से पुरी। हाँ जी, हाँ जी, हाँ जी। तो गुरु नानक देव जी आए थे इस जगह पर?
हाँ।
अच्छा।
ହାତ କଡ଼ା ଅଛି, ହାତ କଡ଼ା।
ਹੱਥ ਦਾ ਕੜਾ ਵੀ ਹੈ ਇੱਥੇ?
ହଁ।
ਅੱਛਾ ਜੀ। ਓ ਵਾਹਿਗੁਰੂ, ਧੰਨ ਗੁਰੂ ਨਾਨਕ।
ପୂଜା ହେଇନି। मंदिर में पूजा हो जाएगी।
कब होगी पूजा?
ହଁ, ପୂଜା ସକାଳେ ହୁଏ, ସନ୍ଧ୍ୟାରେ ହୁଏ।
सुबह सुबह भी होती है, शाम को भी?
हाँ।
ठीक है। वो क्या चीज़ है वो जो अंदर में है?
ये गुरु ग्रंथ है।
गुरु ग्रंथ साहिब?
हाँ।
अच्छा जी।
ଏখাନେ ଯୋଉ ଅଛି, ନାନକଙ୍କର କଡ଼ା है।
नानक जी का कड़ा।
କଡ଼ା, ଛୁରା है।
छुरा।
ଆଉ ଗୁରୁ ଗୋବିନ୍ଦ ସିଂଙ୍କ ହାତ ଲେଖା ଏখাନେ ଅଛି।
ਅੱਛਾ ਜੀ।
ପୂଜା ହଉଛି ଆଉ।
ਹਾਂ, ਬਾਬਾ ਜੀ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ का कड़ा और छुरा, किरपान।
हाँ।
और गुरु गोबिंद सिंह जी का हस्तलिखित अच्छा जी।
ଲେଖା, ହଁ। ଏখাନେ ଅଛି ସେ ଗୁରୁମୁଖୀ ଲେଖା।
गुरमुखी में?
ହଁ। ଇଏ ହଉଛି ଆମର ଗୁରୁମୁଖୀ ଗ୍ରନ୍ଥ ନଷ୍ଟ ହୋଇଯାଇଥିଲା, ଆମେ ହିନ୍ଦୀରେ ଅନୁବାଦ ଆମେ ଅମୃତସରରୁ ମଗେଇ ପୂଜା କରୁଛୁ।
ਅੱਛਾ, ਗੁਰਮੁਖੀ 'ਚ ਲਿਖਿਆ ਹੋਇਆ। ਬਾਬਾ ਜੀ ਕਹਿੰਦੇ हिंदी में अनुवाद करके पढ़ते हो?
ହଁ।
ਠੀਕ ਹੈ। ਇੱਧਰ ਗੁਰੂ ਨਾਨਕ ਸਾਹਿਬ ਜੀ ਦੀਆਂ ਸਰੂਪ ਲੱਗੇ ਹੋਏ ਨੇ। ਇਹਦੇ ਵਿੱਚ ਬਾਬਾ ਜੀ ਨੇ ਦੱਸਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਇਹਦੇ ਅੰਦਰ। ਪੋਥੀ ਇਹਨਾਂ ਨੇ ਲਪੇਟ ਕੇ ਰੱਖੀ ਹੋਈ ਹੈ। अच्छा, तो ये गुरु ग्रंथ साहिब जी का प्रकाश मतलब आपके पास कहाँ से आया?
ସେ ନେଇଯାଇଛି।
पुराना से?
ହଁ।
अच्छा।
ବହୁତ ଦିନ
आपके जो पुराने बुजुर्ग थे, उन्होंने गुरु नानक देव जी के दर्शन किए थे। अच्छा जी, ਵਾਹਿਗੁਰੂ, ਧੰਨ ਗੁਰੂ ਨਾਨਕ। ये कितना पुराना है मंदिर?
ମନ୍ଦିର ହେଲା 1919।
हैं?
1919ରେ ମନ୍ଦିର ହେଲା।
1919 से? उससे पहले यहाँ पे क्या था?
और आग में मट्टी घर में रखा।
मिट्टी के घर में?
हाँ, मिट्टी घर में रखा। ये मंदिर में तैयार करेगा तो समय लगेगा।
हाँ जी, हाँ जी, हाँ जी, हाँ जी। पंजाब से आते हैं यहाँ पे?
गुरु नानक देव के ठीक है।
हाँ, ਠੀਕ ਹੈ। ਓਕੇ ਜੀ, ਸ਼ੁਕਰੀਆ। ਬਾਬਾ ਜੀ ਨੇ ਦੱਸਿਆ ਵੀ ਇਹ ਜਿਹੜਾ ਮੰਦਿਰ ਬਣਿਆ ਹੋਇਆ, ਇਹ 1919 ਈਸਵੀ ਦਾ ਬਣਿਆ ਹੋਇਆ। ਉਸ ਤੋਂ ਪਹਿਲਾਂ ਇੱਥੇ ਇੱਕ ਝੌਂਪੜੀ ਹੁੰਦੀ ਸੀ। ਹਾਂਜੀ, ये क्या लिखा है उड़िया में?
ଗୁରୁଦ୍ୱାର ବିରଞ୍ଚିପୁର, ବାଲେଶ୍ୱର ଜିଲ୍ଲା, ସ୍ଥାପିତ 1919 ମସିହା।
अच्छा, 1919 का बना हुआ है ये, आपने यहाँ पे लिखा हुआ है, मतलब ये पहले का लगा हुआ है। ठीक है, आप इसको मंदिर बोलते हो या गुरुद्वारा बोलते हो? गुरुद्वारा बोलते हो, ठीक है। वाहेगुरु। और ये निशान साहिब, ये किन्होंने लगवाया?
ପଞ୍ଜାବରୁ ଆସିଥିଲେ।
अच्छा, पंजाब से आए थे सरदार जी, वो भगवान सिंह।
ଭବାନୀ।
हाँ, ਠੀਕ ਹੈ। ਬਸੰਤੀ ਰੰਗ ਦੇ ਇੱਧਰ ਨਿਸ਼ਾਨ ਸਾਹਿਬ ਝੂਲ ਰਿਹਾ। ਇਹਨਾਂ ਦੱਸਿਆ ਕਿ ਪੰਜਾਬ ਤੋਂ ਆਏ ਸੀ ਭਗਵਾਨ ਸਿੰਘ ਖੋਜੀ, ਉਹਨਾਂ ਨੇ ਇਹ ਸੇਵਾ ਕਰਵਾਈ ਸੀ ਤੇ 1919 ਈਸਵੀ ਦਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ।
ଅଗ୍ନି ଉତ୍ସବର ଲଙ୍ଗର ହୁଏ।
लंगर होता है? कौन से दिन में होता है लंगर?
ଅଗ୍ନି ଉତ୍ସବ।
अग्नि उत्सव।
ମାଘ ପୂର୍ଣ୍ଣିମା।
ਮਾਘੀ ਚ, अच्छा ठीक है, माघी और पूर्णिमा में।
ଖୋଜି ଭାଇ ଆଇଥାଏ।
हाँ जी, हाँ जी। अब कब हुआ लास्ट बार पूजा कब हुआ यहाँ पे?
ଏଇ ମାଘ ପୂର୍ଣ୍ଣିମା ହେଇଥିଲା।
अच्छा ठीक है, इस महीने।
ଏଇ ଲଙ୍ଗର ହୋଇଥାଏ।
अच्छा, ये यहाँ पे क्या था? ਅੱਛਾ, ਇਹਦਾ ਐਵੇਂ ਬਣਾਇਆ ਹੋਇਆ, ਮੈਂ ਕਿਤੇ ਭੱਠੀ ਆ ਕੋਈ। ठीक है।
नहीं, आर्थिक अवस्था बहुत खराब है।
हाँ जी, हाँ जी, हाँ जी।
खराब है और पुजारी रखेगा, पूजा करेगा, ब्राह्मण पुजारी रखेगा।
ब्राह्मण पूजा करते हैं यहाँ पे?
जी।
तो वो गुरु ग्रंथ साहिब को पढ़ लेते हैं?
हाँ, तो वो हिंदी में पढ़ता।
हिंदी में पढ़ता है, ठीक है, बहुत अच्छा है। हम एक बार तमिलनाडु में गए थे, वहाँ पे भी ऐसा ही था।
तमिलनाडु।
हाँ, वहाँ पे भी उनके पास गुरु ग्रंथ साहिब था वो और वो हिंदी में पढ़ते थे। हाँ, ठीक है। तो ये वाला क्या लिखा है इधर उड़िया में?
ये ଲେଖା ହେଇଛି, ଲିଭି ଲିଭି ଆସେ ଜୀବନ ପ୍ରଦୀପ, ସରି ସରି ଯାଏ ଆୟୁ।
ଗୁରୁଦ୍ୱାର।
हाँ।
ବାହୁଡ଼ିବା ବେଳେ ଅମର ଧାମକୁ ଏତିକି ସନ୍ତକ ଥାଉ।
मतलब?
ମତଲବ ମାନେ ଗୋଟେ କୀର୍ତ୍ତି ଆଉ।
हिंदी में बताना।
ସଂସାର ମରିକି ଚାଲି ଯାଆନ୍ତି, ସେତେବେଳେ
ଜିନିଷ ରହିବ ଆଉ।
हिंदी में? ਅੱਛਾ, ਠੀਕ ਹੈ। ਕੁਛ ਇਹਨਾਂ ਨੇ ਦੱਸਿਆ ਪਰ ਮੈਨੂੰ ਸਮਝ ਨਹੀਂ। और ये ऊपर वाला? गुरुद्वार। अच्छा, ठीक है जी। ये कलर इसको नया किया गया है, है ना? कलर नया किया गया है। और ये जो इमारत है, ये 1919 की, 100 साल से ही पुरानी है। ਠੀਕ ਹੈ ਜੀ। ਬਾਬਾ ਜੀ ਨੇ ਦੱਸਿਆ ਕਿ ਪੁਜਾਰੀ ਇੱਥੇ ਪਾਠ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਦਾ। ਲਓ ਭਾਈ, ਇਹ ਵੀ ਬਹੁਤ ਵੱਡੀ ਗੱਲ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ ਤੇ ਇਧਰਲੇ ਪਾਸੇ ਕੁਛ ਕੁ ਮੂਰਤੀਆਂ ਬਣੀਆਂ ਹੋਈਆਂ ਨੇ। आप यहीं पे रहते हो? ठीक है। आपको आता है पाठ करना गुरु ग्रंथ साहिब जी का? अच्छा जी, हिंदी में कर लेते हो। ਚਲੋ, ਬਹੁਤ ਵਧੀਆ ਹੈ ਵੀ। ठीक, मेरे को अच्छा वो चीज़ का बताओ कि गुरु नानक साहब जी कड़ाह प्रसाद को पंजा लगाते हैं जो।
ପଞ୍ଜା ଲଗାଏ।
ଆଜି ପାଞ୍ଚ ଆଙ୍ଗୁଳି ଚିହ୍ନ ଲାଗିଥାଏ ଏଇ ଯୋଉ କଡ଼ା ପ୍ରସାଦ।
जब आप पूजा करते हो, कड़ाह प्रसाद का अंदर भोग लगवाते हो, तो गुरु नानक साहब जी के हाथ का चिन्ह होता है हाथों से। अच्छा, वो कब करते हो? साल में एक बार या महीने में एक बार?
ହଁ।
ମାନେ ଯେ ମାନସିକ ରଖିଛନ୍ତି ସେ କରନ୍ତି।
ଯେ ମାନସିକ ରଖି କରନ୍ତି। ଏଟା ହରି ସିଂ ଆସିଥିଲେ ପଞ୍ଜାବ ମେଁ।
हाँ जी।
ହରି ସିଂ ଆଉ ମାନେ ହଁ।
पंजाब से हरि सिंह। हाँ जी।
Central Government chief engineer, Indira Gandhi period.
अच्छा।
Indira Gandhi ସିଏ ଦେଖିଥିଲେ ଆସିକି, ଚିହ୍ନ ପଡ଼େଗା? ମୁଁ, ହଁ, ଚିହ୍ନ ପଡ଼େଗା। ଦେଖିଲେ ଚିହ୍ନ ପଡୁଛି।
अच्छा, तो अभी भी पड़ता है वो चिन्ह?
अभी ପଡ଼ିଥିଲା, ପାଞ୍ଚ ଆଙ୍ଗୁଳ ଚିହ୍ନ ପଡ଼ିଥିଲା।
अच्छा, तो अगर आपको पता चल जाता है कि ये उनका चिन्ह है, महीने में एक बार करते हो?
महीने में ଏକ ବାର। ଆଉ ଯେ ମାନେ ମାନସିକ ରଖନ୍ତି।
ଯେ ଭୋଗ ମାନସିକ ରଖନ୍ତି, କାମ ଯୋଉ ଜୟ ହେଇଯାଏ, ସେମାନଙ୍କ ଚିହ୍ନ ପଡ଼େ, ମାନେ ପାଞ୍ଚ ପଡ଼େ, ଏକ ପଡ଼େ, ଦୁଇ ପଡ଼େ, ଚିହ୍ନ।
अच्छा, मतलब आपको पता चल जाता है, चाहे एक उंगली है, चाहे दो है, चाहे सारा हाथ है, है ना?
ଚିହ୍ନ पड़ेगा।
अच्छा, होता ही होता है। ये आपका मतलब प्यार है इतना, है ना, श्रद्धा है आपकी इतनी।
हाँ। हाँ, होता है, होता है।
हाँ।
सरदाର ଭାଇ ଫଟୋ में ନେଇକି ଯାଇଛନ୍ତି।
ହଁ।
ठीक है।
ଆସିଲେ।
ऐसा भी होता है कभी भी अगर नहीं हुआ उसके ऊपर तो? ऐसा तो नहीं हुआ, कभी नहीं हुआ? अगर मान लो ना हुआ तो?
ନା ନା, ସବୁ।
फिर वो देग जो है वो सारे गांव में मतलब आप उसको बांटते हो खाने के लिए?
ହଁ, ଭୋଗ ବଣ୍ଟାଯାଏ।
ଅମୃତ ଅମୃତ ହୁଏ ନା।
अच्छा, तो आप बोल के दिखाओ गुरु नानक देव जी के प्यार में कैसे बोलते हो थोड़ा।
हाँ?
थोड़ा गुरु नानक देव जी को आप कैसे मतलब बोलते हो पूजा थोड़ा।
ଏକ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਇ ਨਿਰਵੈਰ।
हाँ।
ਅਕਾਲ ਮੂਰਤੀ ਅਜੂਨੀ ਸੈਭੰ ਗੁਰ ਪ੍ਰਸਾਦਿ।
ਜਪ, ਹਾਂ।
ਆਦਿ ਸੱਚ, ਸੱਚ, ਹੈ ਭੀ ਸੱਚ,
ਜੁਗਾਦਿ ਸੱਚ। ਨਾਨਕ ਹੋਸੀ ਭੀ ਸੱਚ। ਹਾਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਏ ਹਾਏ ਹਾਏ।
ਪ੍ਰਥਮੇ ਸੁਮਰਿਏ ਭਗਵਤੀ, ਗੁਰੂ ਨਾਨਕ ਦੇਵ ਸਹਾਇ ਹੋਏ।
ਹਾਂਜੀ।
ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਪੰਥ ਲਾਏ, ਗੁਰੂ ਹਰਗੋਬਿੰਦ, ਗੁਰੂ ਹਰਿ ਰਾਏ, ਗੁਰੂ ਹਰਿਕ੍ਰਿਸ਼ਨ ਸਹਾਇ ਹੋਏ।
ਹਾਂਜੀ।
ਨਵਮ ਗੁਰੂ ਤੇਗ ਬਹਾਦਰ ਹੋਰੇ ਨੌ ਨਿਧਿ ਆਵੇ ਧਾਵੇ।
ਹਾਂ।
ਦਸਵੇਂ ਪਾਤਸ਼ਾਹ ਖਾਲਸਾ ਜੀ ਸਾਹਿਬ।
ਓਏ ਹੋਏ।
ਗੁਰੂ ਗੋਬਿੰਦ ਸਿੰਘ ਅੰਮ੍ਰਿਤਧਾਰੀ ਦਾਤਾ ਸਭੀ ਥਾਈਂ ਸਹਾਇ ਹੋਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗਿਆਨ ਧਿਆਨ ਕਿਛੁ ਕਰਮ ਨ ਜਾਣਾ, ਸੇਵਾ ਨ ਜਾਣਾ ਤੇਰੇ, ਸਭ ਤੇ ਹੀ ਬੜਾ
ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਮੇਰੇ।
ਹਾਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪ੍ਰਭੂ ਤੁਮਾਰੀ ਅੰਤ ਤੁਮੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਵਾਹਿਗੁਰੂ, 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 ਵਾਹਿਗੁਰੂ।
हाँ, तो आप ऐसे जाप करते हो और वो जो कड़ाह प्रसाद है उसको भोग उसके बाद आप चेक करते हो, वो लग जाता है। उसको अंदर रख के कड़ाह प्रसाद को फिर बाहर से दरवाजा लगा देते हो और बाहर खड़ के पूजा करते हो। बड़ा अच्छा भाई, बड़ा अच्छा आपने जो एक ओंकार से लेके आदि सच जुगाद सच है भी सच, बड़ा अच्छा आपने किया। हाँ, ठीक है जी, मैं बस इसके दर्शन करने आया था। मैंने सुना था पंजाब में। ਪੁਜਾਰੀ ਜੀ ਕਹਿੰਦੇ ਵੀ ਸਾਡੇ ਘਰੇ ਚੱਲੋ ਤੁਸੀਂ, ਚਾਹ ਚੂ ਪੀ ਕੇ ਫੇਰ ਗਾਂਹ ਨੂੰ ਜਾਇਓ। ਠੀਕ ਹੈ ਜੀ।
ये सारा आप ही का घर है?
हाँ।
ये भी?
ଏ ଘରଟା ଏବେ ଆମେ करेगा।
अच्छा।
ये ଭାଙ୍ଗିଗଲାଣି ତ।
हाँ जी।
1 एकड़ ଜମି बिक्री करेगा, घर करेगा।
ठीक है, ठीक।
हाँ, हाँ।
अच्छा, ये घर भी इनका है?
हाँ।
अच्छा, ठीक है।
और यहाँ पे नानक देव की पलंग।
कहाँ पे?
हाँ।
यहाँ पे?
ट्रेजरी ଅଛି।
अभी भी है?
हाँ।
ओ वाहेगुरु, तो मैंने दर्शन करने हैं। ओ वाहेगुरु।
नानक देव जी का पलंग।
ਅੱਛਾ ਜੀ, ਓ ਵਾਹਿਗੁਰੂ। ਇਹਨਾਂ ਨੇ ਦੱਸਿਆ ਵੀ ਇਹ ਗੁਰੂ ਨਾਨਕ ਸਾਹਿਬ ਜੀ ਦਾ ਪਲੰਘ ਆ ਤੇ ਇੱਥੇ ਆ ਕੇ यहाँ पे उन्होंने विश्राम किया था।
हाँ, यहाँ पे।
ਵਾਹਿਗੁਰੂ, ਧੰਨ ਗੁਰੂ ਨਾਨਕ। ये तब का मतलब आपके पास ऐसे ही पड़ा है, हैं? बड़ा अच्छा, ਵਾਹਿਗੁਰੂ। ਠੀਕ ਹੈ ਜੀ, ਵੱਡੀ ਗੱਲ ਹੈ ਜੀ। क्या चीज़ है?
Treasury, treasury.
वो क्या होता है?
ये जो तलवार था ना गुरु।
अच्छा अच्छा, तलवार गुरु गोविंद सिंह जी की। अच्छा जी, इसके अंदर?
हाँ, इसके अंदर था, वो खराब हो गया।
अच्छा अच्छा, ठीक है। तो ये जिंदा जुंदा लगा है ना इसको, ये भी पुराना हो गया है ना काफी?
हाँ, ये पुराना हो गया, 5 साल वो।
500 साल से ऊपर। ठीक है, ये आपका घर कितना पुराना है?
ବହୁତ ଦିନ।
ये भी बड़ा पुराना है?
21। 121।
ବର୍ଷ ହେଲାଣି।
100 साल से ऊपर का।
हाँ।
अच्छा।
ତାଙ୍କ ସାଙ୍ଗେ ପାଞ୍ଚ ଭାଇ, ସିଖ ଭାଇ।
ਹਾਂਜੀ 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 ਹਾਂਜੀ। ਚਲੋ, ਇਹ ਇਹਨਾਂ ਦਾ ਘਰ ਆ ਜੀ, ਇਹ ਪੁਰਾਣੇ ਦਰਵਾਜ਼ੇ ਉਵੇਂ ਦੇ, 100 ਸਾਲ ਤੋਂ ਉੱਪਰ ਦਾ ਘਰ ਹੈ ਇਹਨਾਂ ਦਾ। ਤੇ ਵੱਡੀ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੀਆਂ ਨਿਸ਼ਾਨੀਆਂ ਇਹਨਾਂ ਕੋਲ ਅੱਜ ਵੀ ਸਾਂਭ ਕੇ ਰੱਖੀਆਂ ਗਈਆਂ ਨੇ। ਕਰਾਂਗੇ ਗੱਲਾਂ ਬਾਤਾਂ ਕੋਈ ਨਾ ਗਾਂਹ ਖੜ੍ਹ ਕੇ। ਹਾਂਜੀ ਹਾਂਜੀ। ਹੈਂ?
ତାପରେ କେସ୍ हो गया, गवर्नमेंट को कहेगा ରଖିପାରିବନି। सीलिंग केस, सीलिंग केस हुआ, गवर्नमेंट करेगा। ତାପରେ ଆମେ कहेगा कि ଆମେ रखेगा ଏଖନ ବ୍ୟକ୍ତିଗତ।
हाँ।
କାହାରି ଗାଁ ଲୋକଙ୍କୁ ସମସ୍ତ।
तो आपने 5 एकड़ ज़मीन पुजारी जी को दे दिया कि आपने सुबह शाम यहाँ पे आके पूजा करना है।
ପୂଜା करना।
तो वो एक तरह से उनकी मतलब सैलरी ही हो गया वो सारा जो आपने दिया। ਵਾਹਿਗੁਰੂ।
कानाडा में।
हाँ जी।
Canada, America.
हाँ जी।
ଆସିଥିଲେ ଦୀପକ ସିଂ।
दीपक सिंह।
ଦୀପକ ସିଂ।
ठीक है।
ସେ କ'ଣ କଲେ, दो आदमी ଭୁବନେଶ୍ୱରରୁ ଆଣିଥିଲେ, ଏରୋପ୍ଲେନ୍ ଆସିଥିଲେ ହେଠୁ।
ठीक है। ਬਾਬਾ ਜੀ ਨੇ ਕਿਹਾ ਵੀ अमेरिका से यहाँ पे बंदे आए थे, उन्होंने गुरु गोबिंद सिंह जी का कड़ा मांगा था आपसे और कितने पैसे बोले थे उन्होंने? 1 करोड़।
रुपया दिया।
आपने नहीं दिया। ਓ ਵਾਹਿਗੁਰੂ। ਤੁਸੀਂ ਪਹਿਲਾਂ ਤਾਂ ਇਹੀ ਦੇਖੋ ਵੀ ਬਾਬਾ ਜੀ ਨੇ ਉਸ ਮੰਦਿਰ ਦੇ ਵਿੱਚ ਪੂਜਾ ਕਰਨ ਵਾਸਤੇ ਯਾਰ ਆਪਦੀ 5 ਏਕੜ ਜ਼ਮੀਨ ਪੁਜਾਰੀ ਨੂੰ ਦੇਤੀ ਵੀ ਤੂੰ ਸਵੇਰੇ ਸ਼ਾਮ ਇੱਥੇ ਆ ਕੇ ਪੂਜਾ ਕਰਨੀ ਆ। ਕਿੰਨਾ ਪਿਆਰ ਆ ਯਾਰ, ਤੁਸੀਂ ਇਹ ਚੀਜ਼ ਦਾ ਦੇਖੋ। ਤੇ ਤੁਸੀਂ ਇੱਥੇ ਆ ਕੇ ਕਹੋ ਵੀ ਉਹਨਾਂ ਦੇ ਨਿਸ਼ਾਨੀਆਂ ਨੂੰ ਉਵੇਂ ਮਰਿਆਦਾ, ਸਿੱਖ ਮਰਿਆਦਾ ਦੇ ਅਨੁਸਾਰ ਨਹੀਂ ਰੱਖਿਆ ਜਾ ਰਿਹਾ, ਤਾਂ ਹਨਾ, ਜੇ ਆਪਾਂ ਉਹ ਚੀਜ਼ ਦੀ ਕਿੰਤੂ ਪਰੰਤੂ ਕਰੀਏ ਤਾਂ ਇਹਨਾਂ ਦੇ ਪਿਆਰ ਦਾ ਤੁਸੀਂ ਮੁੱਲ ਦੇ ਸਕਦੇ ਹੋ?
ਕਿਉਂਕਿ ਕਈ ਵਾਰ ਹੁੰਦਾ ਨਾ, ਪੰਜਾਬ 'ਚ ਜਥੇਬੰਦੀਆਂ ਨੂੰ ਪਤਾ ਲੱਗਦਾ ਵੀ ਇਹ ਇੱਥੇ ਗੁਰੂ ਨਾਨਕ ਸਾਹਿਬ ਜੀ ਦੀਆਂ ਨਿਸ਼ਾਨੀਆਂ ਨੇ, ਪਰ ਸਹੀ ਉਹਨਾਂ ਦਾ ਪਿਆਰ ਸਤਿਕਾਰ ਨਹੀਂ ਮਿਲ ਰਿਹਾ, ਤਾਂ ਆਪਾਂ ਦਲ ਇਕੱਠੇ ਕਰਕੇ ਜਾਂ ਇੱਥੇ ਜਥੇਬੰਦੀਆਂ ਇਕੱਠੇ ਕਰਕੇ ਆ ਜਾਈਏ। ਲਓ ਜੀ, ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਕੇ ਚੱਲ ਪਏ ਆਂ। ਹੁਣ ਆਪਾਂ ਸ਼ਹਿਰ ਚੋਂ ਥੋੜ੍ਹਾ ਜਿਹਾ ਬਾਹਰ ਨਿਕਲੀਏ, ਮੇਨ ਰੋਡ ਤੇ ਚੜ੍ਹੀਏ, ਫਿਰ ਕੁਛ ਕੁ ਗੱਲਾਂ ਐਸੀਆਂ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਆਂ ਜਿਹੜੀਆਂ ਕਿ ਸਾਰਿਆਂ ਵਾਸਤੇ ਫਾਇਦੇਮੰਦ ਹੋਣਗੀਆਂ। ਹੁਣ ਵੀਡੀਓ ਤੁਸੀਂ ਸਾਰੀ ਦੇਖ ਲਈ, ਉਹਨਾਂ ਚੀਜ਼ਾਂ ਦੇ, ਉਹਨਾਂ ਨਿਸ਼ਾਨੀਆਂ ਦੇ ਤੁਸੀਂ ਦਰਸ਼ਨ ਵੀ ਕਰ ਲਏ, ਪਰ ਹੁਣ ਇਹ ਨਾ ਹੋਵੇ ਵੀ ਆਪਾਂ ਇਹ ਕਹੀਏ ਕਿ ਇਹਨਾਂ ਨੂੰ ਨਿਸ਼ਾਨੀਆਂ ਉਹ ਸਾਂਭਣੀਆਂ ਨਹੀਂ ਆਉਂਦੀਆਂ ਜਾਂ ਸਿੱਖ ਮਰਿਆਦਾ ਦੇ ਅਕੋਰਡਿੰਗ ਇਹਨਾਂ ਨੂੰ ਰੱਖਣੀਆਂ ਨਹੀਂ ਆਉਂਦੀਆਂ। ਇੱਕ ਗੁਰੂ ਘਰ ਦੇ ਵਿੱਚ ਪੁਜਾਰੀ ਕਿਵੇਂ ਪਾਠ ਕਰ ਸਕਦਾ, ਹਨਾ? ਤੇ ਗੁਰੂ ਨਾਨਕ ਸਾਹਿਬ ਜੀ ਦਾ ਪਲੰਘ ਐਂ ਰੱਖਿਆ ਹੋਇਆ, ਉਹਨੂੰ ਸਾਫ਼ ਨਹੀਂ ਕੀਤਾ ਗਿਆ। ਤਾਂ ਆਪਾਂ ਇਹ ਚੀਜ਼ਾਂ ਦੇ ਵਿੱਚ ਨਾ ਪਈਏ। ਉਹ ਉਹਨਾਂ ਲੋਕਾਂ ਦੀ ਸ਼ਰਧਾ, ਉਹਨਾਂ ਲੋਕਾਂ ਦੀ ਭਾਵਨਾ ਜਾਂ ਗੁਰੂ ਨਾਨਕ ਸਾਹਿਬ ਜੀ ਦੀ ਸੇਵਾ ਉਹਨਾਂ ਲੋਕਾਂ ਦੇ ਹਿੱਸੇ ਹੀ ਆਈ ਆ ਤੇ ਉਹ ਕਰ ਰਹੇ ਨੇ। ਜੇ ਆਪਾਂ ਨੂੰ ਪਤਾ ਨਹੀਂ ਤਾਂ ਪਤਾ ਨਹੀਂ, ਜੇ ਪਤਾ ਲੱਗ ਗਿਆ ਫਿਰ ਆਪਾਂ ਕਹਿ ਦਈਏ ਵੀ ਸਿੱਖ ਮਰਿਆਦਾ ਦੇ ਅਕੋਰਡਿੰਗ ਨਹੀਂ ਹੈਗਾ। ਐਵੇਂ ਨਾ ਕਰੀਏ। ਉਹ ਲੋਕ ਪਿਆਰ ਕਰਦੇ ਨੇ, ਉਹਨਾਂ ਦੀ ਭਾਵਨਾ ਜੁੜੀ ਹੋਈ ਆ ਗੁਰੂ ਨਾਨਕ ਸਾਹਿਬ ਜੀ ਦੇ ਨਾਲ, ਤਾਂ ਜਿਵੇਂ ਉਹਨਾਂ ਨੇ ਨਿਸ਼ਾਨੀਆਂ ਰੱਖੀਆਂ ਨੇ ਉਹਨਾਂ ਨੂੰ ਰੱਖਣ ਦਿਓ। ਸ਼ਾਇਦ ਆਪਣੀਆਂ ਕਿਸੇ ਜਥੇਬੰਦੀਆਂ ਕੋਲ ਇਹ ਚੀਜ਼ਾਂ ਆ ਜਾਂਦੀਆਂ ਤਾਂ ਹੁਣ ਤੱਕ ਆਪਾਂ ਨਿਸ਼ਾਨੀਆਂ ਨੂੰ ਸ਼ਾਇਦ ਖੁਰਦ-ਬੁਰਦ ਹੀ ਕਰ ਦਿੰਦੇ, ਪਰ ਇਹਨਾਂ ਨੇ ਉਵੇਂ ਹੀ ਉਹ ਚੀਜ਼ਾਂ, ਨਿਸ਼ਾਨੀਆਂ ਸਾਂਭ ਕੇ ਰੱਖੀਆਂ ਨੇ। ਤੇ ਇਹਨਾਂ ਦੇ ਪਿਆਰ ਤੇ ਆਪਾਂ ਸ਼ੱਕ ਨਾ ਕਰੀਏ ਤੇ ਇਹ ਦੱਸਣ ਦੀ ਕੋਸ਼ਿਸ਼ ਨਾ ਕਰੀਏ ਵੀ ਸਿੱਖ ਮਰਿਆਦਾ ਕਿਵੇਂ ਹੁੰਦੀ ਆ। ਆਪਾਂ ਇਹਨਾਂ ਨੂੰ ਜੋੜੀਏ ਨਾਲ, ਹੌਲੀ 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 ਇਹ ਆ ਜਾਣਗੇ ਇੱਧਰਲੇ ਪਾਸੇ ਨੂੰ। ਪਰ ਇਹ ਨਾ ਹੋਵੇ ਵੀ ਇਹਨਾਂ ਨਾਲ ਧੱਕਾ ਕਰੀਏ, ਆਪਾਂ ਇਹਨਾਂ ਤੋਂ ਨਿਸ਼ਾਨੀਆਂ ਖੋਹ ਕੇ ਲੈ ਜਾਈਏ ਕਿ ਸਾਡੇ ਗੁਰੂ ਨਾਨਕ ਸਾਹਿਬ ਜੀ। ਸਾਡੇ ਗੁਰੂ ਨਾਨਕ ਸਾਹਿਬ ਨਹੀਂ, ਉਹ ਜਗਤ ਗੁਰੂ ਸੀ, ਸਾਰਿਆਂ ਦੇ ਗੁਰੂ ਸੀ। ਇਹ ਤਾਂ ਜਿਹੜਾ ਆਪਾਂ ਸਥਾਨ ਦੇ ਦਰਸ਼ਨ ਕਰਕੇ ਆਏ, ਇੰਨੇ ਕੁ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਸਥਾਨ ਨੇ ਯਾਰ, ਜਿਹੜਿਆਂ ਦੇ ਆਪਾਂ ਨੂੰ ਹਜੇ ਤੱਕ ਪਤਾ ਹੀ ਨਹੀਂ ਹੈ। ਹੁਣ ਜਿਹੜੇ ਸਥਾਨ ਦਾ ਆਪਾਂ ਨੂੰ ਪਤਾ ਲੱਗ ਗਿਆ, ਉੱਥੇ ਤਾਂ ਆਪਾਂ ਦਰਸ਼ਨ ਮੇਲਾ ਕਰ ਲਿਆ, ਕੀ ਪਤਾ ਹਜੇ ਹੋਰ ਕਿੰਨੇ ਕੁ ਸਥਾਨ ਨੇ, ਹਨਾ? ਤਾਂ ਕਰਕੇ ਮੈਂ ਕਹਿੰਦਾ ਵੀ ਇਹ ਲੋਕ, ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਬੂਟਾ ਲਾਇਆ ਸੀ, ਉਹਨਾਂ ਨੂੰ ਇਹਨੇ ਹਰਾ ਕੀਤਾ ਹੋਇਆ ਨਿਸ਼ਾਨੀਆਂ ਨੂੰ ਸਾਂਭ ਕੇ। ਤੇ ਤੁਸੀਂ ਇਹ ਪਿਆਰ ਦੇਖੋ, ਮੇਨ ਗੱਲ ਜਿਹੜੀ ਸਿੱਖੀ ਹੁੰਦੀ ਆ ਨਾ, ਉਹ ਪਿਆਰ ਤੇ ਖੜ੍ਹੀ ਆ। ਤੁਹਾਡੀ ਭਾਵਨਾ, ਤੁਹਾਡੀ ਸ਼ਰਧਾ ਪਿਆਰ ਤੇ ਖੜ੍ਹੀ ਆ। ਕੱਟੜਪੰਥੀ ਨੂੰ ਆਪਾਂ ਸਿੱਖੀ ਨਹੀਂ ਕਹਿ ਸਕਦੇ। ਇਹਨਾਂ ਨੇ ਉਸ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੇ ਪੂਜਾ ਕਰਨ ਵਾਸਤੇ ਇੱਕ ਪੁਜਾਰੀ ਨੂੰ ਆਪਦੀ 5 ਏਕੜ ਜ਼ਮੀਨ ਦੇਤੀ, ਮਤਲਬ ਉਹਦੀ ਤਨਖਾਹ, ਬਈ ਤੂੰ ਇਹ ਤੈਨੂੰ ਜ਼ਮੀਨ ਦੇਤੀ, ਤੂੰ ਪੂਜਾ ਪਾਠ ਕਰ ਸਾਰਾ ਇੱਥੇ, ਕਿ ਵੀ ਸਾਨੂੰ ਨਹੀਂ ਕਰਨਾ ਆਉਂਦਾ, ਤੂੰ ਕਰਕੇ ਦੇ ਸਾਨੂੰ, ਤੇ ਸੇਵਾ ਸਵੇਰੇ ਵੀ ਕਰਨੀ ਆ, ਆਥਣੇ ਵੀ ਕਰਨੀ ਆ। ਤੇ ਇਹ ਪਿਆਰ ਨਹੀਂ ਤਾਂ ਫਿਰ ਹੋਰ ਕੀ ਆ? ਇਦੂੰ ਵੱਧ ਕੀ ਗੁਰੂ ਨਾਨਕ ਸਾਹਿਬ ਵਾਸਤੇ ਆਪਦੀਆਂ ਨਿਸ਼ਾਨੀਆਂ ਸਾਂਭਣ ਵਾਸਤੇ ਕੀ ਕਰ ਸਕਦੇ ਨੇ ਉਹ? ਇੰਨੀਆਂ ਆਫਰਾਂ ਉਹਨਾਂ ਨੂੰ ਆਈਆਂ ਪੈਸੇ ਦੀਆਂ, ਉਹ ਉਹਨਾਂ ਨੇ ਪੈਸਾ ਸਾਰਾ ਮਨ੍ਹਾ ਕਰਤਾ ਵੀ ਅਸੀਂ ਨਿਸ਼ਾਨੀਆਂ ਸਾਂਭ ਕੇ ਰੱਖਣੀਆਂ ਨੇ। ਤਾਂ ਇੱਥੇ ਮਰਿਆਦਾ ਤੋਂ ਉੱਤੇ ਉਹਨਾਂ ਦਾ ਪਿਆਰ ਹੋ ਗਿਆ।
ਸਿੱਖ ਮਰਿਆਦਾ ਆਪਦੀ ਥਾਂ ਤੇ ਆ, ਪਰ ਪੁਰਾਣੇ ਟਾਈਮਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਇਹ ਸਿਰਫ ਇੱਕ ਬਿਲਡਿੰਗ ਸੀ, ਮੰਦਿਰ ਸੀ, ਜਿੱਥੇ ਨਿਸ਼ਾਨ ਸਾਹਿਬ ਨਹੀਂ ਲੱਗਿਆ ਹੋਇਆ ਸੀ। ਪਰ ਪੰਜਾਬ ਤੋਂ ਕੁਛ ਕੁ ਜਥੇਬੰਦੀਆਂ ਆਈਆਂ ਨੇ, ਉਹਨਾਂ ਨੇ ਵਧੀਆ ਇਹਨਾਂ ਨੂੰ ਟਰੀਟ ਕੀਤਾ ਤੇ ਨਿਸ਼ਾਨ ਸਾਹਿਬ ਲਾ ਕੇ ਦਿੱਤਾ। ਜਿਵੇਂ ਹੁਣ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੋਇਆ ਬਈ ਜਿਹੜੇ ਨਿਸ਼ਾਨ ਸਾਹਿਬ ਨੇ ਉਹ ਬਸੰਤੀ ਰੰਗ ਦੇ ਝੂਲਣੇ ਚਾਹੀਦੇ ਨੇ, ਤਾਂ ਕਰਕੇ ਇੱਥੇ ਨਿਸ਼ਾਨ ਸਾਹਿਬ ਜਿਹੜਾ ਲੱਗਿਆ ਬਸੰਤੀ ਰੰਗ ਦਾ ਲੱਗਿਆ ਹੋਇਆ ਕੱਪੜਾ, ਤੇ ਉਹ ਬਹੁਤ ਲੇਟੈਸਟ ਨਿਸ਼ਾਨ ਸਾਹਿਬ ਲੱਗਿਆ ਹੋਇਆ। ਅੱਜ ਤੋਂ ਜੇ ਆਪਾਂ 4 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ 5 ਸਾਲ ਪਹਿਲਾਂ ਦੀ ਨਹੀਂ ਕਿਸੇ ਨੂੰ ਵੀ ਇਹ ਸਥਾਨ ਬਾਰੇ ਪਤਾ ਸੀ, ਬਹੁਤ ਲਿਮਟਿਡ ਲੋਕਾਂ ਨੂੰ ਪਤਾ ਸੀ। ਤੇ ਦੂਜੀ ਗੱਲ ਇਹ ਹੈ ਕਿ ਇੱਥੇ ਨਿਸ਼ਾਨ ਸਾਹਿਬ ਵੀ ਨਹੀਂ ਹੁੰਦਾ ਸੀ। ਤਾਂ ਇਹ ਹੌਲੀ ਹੌਲੀ ਇਹ ਚੀਜ਼ਾਂ ਵਾਲੇ ਪਾਸੇ ਨੂੰ ਵੱਧ ਰਹੇ ਨੇ। ਇਹਨਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਦਾ ਪਤਾ, ਤਾਂ ਇਹਨਾਂ ਨੂੰ ਹੋਰ ਵੀ ਬਹੁਤ ਕੁਝ ਪਤਾ ਹੋਊਗਾ। ਤਾਂ ਮੇਰਾ ਮੇਨ ਕਹਿਣ ਦਾ ਮਤਲਬ ਇਹ ਆ ਵੀ ਇਸ ਵੀਡੀਓ ਨੂੰ ਤੁਸੀਂ ਪੋਜ਼ਿਟਿਵ ਤਰੀਕੇ ਨਾਲ ਲਿਓ। ਇਸ ਵੀਡੀਓ ਨੂੰ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਜਿਹੜੇ ਪਿਆਰ ਕਰ ਰਹੇ ਨੇ ਲੋਕ, ਉਹਨਾਂ ਦੀ ਸ਼ਰਧਾ ਦੇਖੋ, ਉਸ ਤਰੀਕੇ ਨਾਲ ਲਓ। ਇੱਥੇ ਤੁਸੀਂ ਆ ਕੇ ਜਾਂ ਆਪਾਂ ਮਰਿਆਦਾ ਘੋਟਣ ਦੀ ਕੋਸ਼ਿਸ਼ ਨਾ ਕਰੀਏ, ਸਿੰਪਲ ਜਿਹੇ ਵੇ ਨਾਲ ਜਿਵੇਂ ਇਹ ਹੈਗੇ ਨੇ ਉਵੇਂ ਇਹਨਾਂ ਨੂੰ ਆਪਾਂ ਰਹਿਣ ਦਈਏ। ਪਿਆਰ ਕਰਦੇ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਤਾਂ ਇਹਨਾਂ ਨੂੰ ਪਿਆਰ ਕਰਦੇ ਰਹਿਣ ਦਿਓ। ਇਹ ਨਾ ਹੋਵੇ ਵੀ ਆਪਾਂ ਇਹਨਾਂ ਨੂੰ ਜੋੜਨ ਦੀ ਬਜਾਏ ਤੋੜ ਕੇ ਹੀ ਬਹਿ ਜਾਈਏ, ਕਿਉਂਕਿ ਇਹ ਬਹੁਤ ਦੂਰ ਤੱਕ ਸੁਨੇਹਾ ਜਾਂਦਾ। ਇਸ ਪਿੰਡ ਦੇ ਵਿੱਚ ਉਹਨਾਂ ਨੇ ਕਿਹਾ ਵੀ, ਪਹਿਲਾਂ ਮੈਂ ਕਿਸੇ ਤੋਂ ਪੁੱਛਿਆ, ਉਹ ਕਹਿੰਦੇ ਵੀ 60 ਤੋਂ 70 ਘਰ ਨੇ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ 100 ਤੋਂ ਉੱਤੇ ਘਰ ਆ ਤੇ ਸਾਰੇ ਦੇ ਸਾਰੇ ਘਰ ਉਹ ਇਸ ਜਗ੍ਹਾ ਨੂੰ ਪੂਜਦੇ ਨੇ, ਮੰਨਦੇ ਨੇ। ਤੇ ਤੁਸੀਂ ਦੇਖੋ ਵੀ ਕਿੱਥੇ ਤੱਕ ਸੁਨੇਹਾ ਜਾਊਗਾ ਜੇ ਕੱਲ੍ਹ ਨੂੰ ਆਪਾਂ ਇੱਥੇ ਆ ਕੇ ਇਹਨਾਂ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ। ਪਰ ਤੁਸੀਂ ਪਿਆਰ ਦੇਖੋ, ਹੈ ਕਿਸੇ ਦੇ ਵਿੱਚ ਇੰਨਾ ਪਿਆਰ ਹੈ? ਅੱਜ ਕਿਸੇ ਮੂਹਰੇ ਆਪਾਂ ਕਰੋੜ ਰੁਪਈਆ ਬਹੁਤ ਵੱਡੀ ਗੱਲ ਆ, ਲੱਖ ਰੁਪਈਆ ਰੱਖ ਦਈਏ ਤਾਂ ਅਗਲਾ ਕਹਿ ਦੂਗਾ ਵੀ ਚੱਲ ਰੋਟੀ ਪਾਣੀ ਤੁਰਦਾ ਹੋ ਜੂ ਸਾਡਾ 6 ਮਹੀਨਿਆਂ ਵਾਸਤੇ, ਵੀ ਊਂ ਕਿਹੜਾ ਕੁਝ ਮਿਲ ਰਿਹਾ ਸਾਨੂੰ ਇਹ ਚੀਜ਼ਾਂ ਤੋਂ। ਪਰ ਫਿਰ ਵੀ ਉਹਨਾਂ ਬੰਦਿਆਂ ਨੇ ਨਿਸ਼ਾਨੀਆਂ, ਪਿਆਰ ਆਪਦਾ ਸਾਂਭ ਕੇ ਰੱਖਿਆ। ਮੈਨੂੰ ਬਹੁਤ ਸੋਹਣੀ ਚੀਜ਼ ਲੱਗੀ ਯਾਰ, ਜਦੋਂ ਮੂਲ ਮੰਤਰ ਦਾ ਪਾਠ, ਹੁਣ ਅਸਲ ਦੇ ਵਿੱਚ ਗੱਲ ਇਹ ਆ ਵੀ ਇਹ ਲੋਕ ਉੜੀਆ ਬੋਲਦੇ ਨੇ, ਇਹਨਾਂ ਦੀ ਹਿੰਦੀ ਓਨੀ ਕਲੀਅਰ ਨਹੀਂ ਹੈਗੀ, ਪਰ ਮੈਨੂੰ ਕੁਛ ਕੁ ਚੀਜ਼ਾਂ ਦਾ ਪਤਾ ਸੀ ਤੇ ਜਦੋਂ ਉਹ ਚੀਜ਼ਾਂ ਮੈਨੂੰ ਦੱਸਦੇ ਸੀ ਨਾ, ਤਾਂ ਮੈਂ ਕੈਚ ਕਰ ਲੈਂਦਾ ਸੀ ਵੀ ਇਹ ਕਹਿਣਾ ਚਾਹੁੰਦੇ ਨੇ ਇਹ। ਤਾਂ ਕਰਕੇ ਉੜੀਆ ਦੇ ਵਿੱਚ ਗੱਲ ਕਰਦੇ ਨੇ ਆਪਸ 'ਚ, ਪਰ ਮੂਲ ਮੰਤਰ ਸਾਹਿਬ ਦਾ ਪਾਠ ਇਹ ਕਰ ਲੈਂਦੇ ਨੇ, ਸਮਝ ਆ ਜਾਂਦਾ ਵੀ ਕਹਿ ਕੀ ਰਹੇ ਨੇ, ਉੱਥੋਂ ਆਪਾਂ ਕੈਚ ਕਰ ਲੈਂਦੇ ਹਾਂ। ਕਿਤੇ ਆਪਾਂ ਇਹ ਕਹੀਏ ਵੀ ਇਹਨਾਂ ਨੇ ਮੂਲ ਮੰਤਰ ਸਾਹਿਬ ਦਾ ਪਾਠ ਵੀ ਸਹੀ ਤਰੀਕੇ ਨਾਲ ਨਹੀਂ, ਮਤਲਬ ਉਹ ਚੀਜ਼ਾਂ ਵਾਲੇ ਪਾਸੇ ਕਾਂਟਾ ਮਾਰ ਦਿਓ ਯਾਰ, ਆਪਾਂ ਉਹ ਚੀਜ਼ ਨਹੀਂ ਦੇਖਣੀ। ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਇਹਨਾਂ ਦਾ ਜਿਹੜਾ ਪਿਆਰ ਸੀ, ਆਪਾਂ ਉਹ ਵੀਡੀਓ ਸ਼ੇਅਰ ਕੀਤੀ ਆ। ਤੇ ਰਹੀ ਗੱਲ ਪੰਜੇ ਵਾਲੀ, ਉਹ ਸ਼ਰਧਾ ਭਾਵਨਾ ਦੀ ਗੱਲ ਆ ਜੀ, ਐਡੀ ਵੀ ਗੱਲ ਨਹੀਂ ਹੈ। ਤੁਹਾਡੇ 'ਚ ਸ਼ਰਧਾ, ਤੁਹਾਡੇ 'ਚ ਭਾਵਨਾ, ਤਾਂ ਦਿਲੋਂ ਤੁਸੀਂ ਯਾਦ ਕਰੋਗੇ ਤਾਂ ਸਾਰਾ ਕੁਝ ਪ੍ਰਤੱਖ ਹੋ ਜਾਂਦਾ। ਗੁਰੂ ਨਾਨਕ ਸਾਹਿਬ ਜੀ ਨੇ ਕਿਹੜਾ ਨਹੀਂ ਸੰਤਾਂ ਮਹਾਤਮਾਵਾਂ ਨੂੰ ਦਰਸ਼ਨ ਦਿੱਤੇ, ਗੱਲ ਸਾਰੀ ਪਿਆਰ ਦੀ ਹੁੰਦੀ ਆ। ਸੋ ਇਸ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਪੁਰੀ ਜਾਂਦੇ ਹੋਏ ਰਾਹ ਦੇ ਵਿੱਚ ਜਿਹੜੇ ਹੋਰ ਵੀ ਧਾਰਮਿਕ ਸਥਾਨ ਆਉਣਗੇ, ਉਹਨਾਂ ਦੀ ਵੀ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।